ਆਏ ਹੋਏ। ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਗੱਲ ਹੈਗੀ ਇਦਾਂ ਕਿ ਇਹ ਵਲੋਗ ਆ, ਆਪਾਂ ਗੱਲਬਾਤ ਕਰਨ ਦੇ ਲਈ ਆਏ ਤੁਹਾਡੇ ਨਾਲ, ਕਿਉਂਕਿ ਮੁੰਡੇ ਨੇ ਆਪਾਂ ਚੈਨਲ ਬਣਾਇਆ ਆ, ਅਵਨੀਤ ਤੇ ਸਾਗਰ ਸਪਿਰਚੁਅਲ ਟਾਕਸ, ਠੀਕ ਆ। ਹੁਣ ਅਸੀਂ ਜਾਈਦਾ ਆ ਗੁਰੂ ਮਹਾਰਾਜ ਦੇ, ਇਹ ਜਾਂਦਾ ਹੈ ਮਹਾਰਾਜ ਦੇ ਹਨੁਮਾਨ ਜੀ ਦੇ।
ਹਾਂਜੀ।
ਇਹ ਹੈਗਾ ਹਨੁਮਾਨ ਦਾ ਭਗਤ, ਹਨੁਮਾਨ ਜੀ ਦਾ ਭਗਤ। ਤੇ ਅਸੀਂ ਜਾਈਦਾ ਆ ਬਾਬਾ ਸ਼੍ਰੀ ਚੰਦ ਜੀ ਕੋਲ, ਗੁਰੂ ਗ੍ਰੰਥ ਸਾਹਿਬ ਮਹਾਰਾਜ ਕੋਲ। ਸਤਿਕਾਰ ਅਸੀਂ ਸਾਰਿਆਂ ਦਾ ਕਰੀਦਾ ਆ। ਇਹ ਹਿੰਦੂ ਵੀਰ ਆ, ਮੇਰਾ ਭਰਾ ਆ, ਬਹੁਤ ਪਿਆਰ ਆ ਸਾਡਾ। ਤੇ ਆਪਾਂ ਹੁਣ ਕੰਮ ਕਰੀਦਾ ਆ, ਵਲੋਗ ਬਣਾਈਦਾ ਆ, ਇਕੱਠੇ ਬਣਾਈਦਾ ਆ। ਤੇ ਹੁਣ ਮੇਰੇ ਆ ਸੱਟ ਲੱਗ ਗਈ, ਦੇਖ ਲਓ, ਖੂਨ ਚੋਂਦਾ ਈ, ਸਾਰਾ ਹੱਥ ਭਰ ਗਿਆ ਈ। ਇਹਨੇ ਹੁਣ ਪੱਟੀ ਕੀਤੀ ਆਪਣਾ, ਪਤਾ ਨਹੀਂ ਇਹਦਾ ਕੁਛ ਵੀ ਸੀ ਉਹਦੇ ਨਾਲ, ਉਹ ਪਾੜ ਕੇ ਤੇ ਆਹ ਸ਼ਸਤਰ ਨਾਲ ਹੱਥ ਵੱਢਿਆ ਗਿਆ। ਇਹ ਲਾਪਰਵਾਹੀ ਕਰਕੇ ਆ, ਕਿਉਂਕਿ ਮੈਂ ਮਾਰਦਾ ਸੀ ਹੁਸ਼ਿਆਰੀ, ਕਿਉਂਕਿ ਆਪਾਂ ਨੂੰ ਸ਼ਸਤਰ ਵਿੱਦਿਆ ਆਉਂਦੀ ਆ, ਹੰਕਾਰ ਬੋਲਦਾ ਸੀ ਮੇਰੇ 'ਚ, ਤੇ ਮਹਾਰਾਜ ਨੇ ਹੰਕਾਰ ਲਾਹਤਾ,
ਕੱਢ ਦਿੱਤਾ।
ਤੇ ਬਾਕੀ ਇਦਾਂ ਆ, ਹੁਣ ਮੈਂ ਵਲੋਗ ਬਣਾਉਂਦਾ ਆ, ਹੁਣ ਤੁਸੀਂ ਮੇਰੀ ਸਿਹਤ ਵੀ ਦੇਖ ਸਕਦੇ ਆ, ਬਹੁਤ ਜ਼ਿਆਦਾ ਮੈਂ ਅੱਗੇ ਨਾਲੋਂ ਤਕੜਾ ਹੋਇਆ। ਪਹਿਲਾਂ ਮੈਂ ਬਹੁਤ ਰਹਿ ਗਿਆ ਸੀਗਾ, ਕੁਛ ਗਲਤ ਕੰਮਾਂ ਕਰਕੇ, ਕੁਛ ਗਲਤ ਸੰਗਤ ਕਰਕੇ ਮੈਂ ਉਹਨਾਂ 'ਚ ਫਸ ਗਿਆ ਸੀਗਾ। ਤੇ ਸਾਥ ਮੇਰਾ ਕਿਸੇ ਨੇ ਨਹੀਂ ਦਿੱਤਾ ਮਹਾਰਾਜ ਤੋਂ ਸਿਵਾਏ। ਮਹਾਰਾਜ ਨੇ ਹੱਥ ਫੜਿਆ ਤਾਂ ਮੈਂ ਉਹ ਦਲਦਲ 'ਚੋਂ ਨਿਕਲਿਆ। ਤੇ ਹੁਣ ਭਾਵੇਂ ਮੈਨੂੰ 3600 ਬੰਦਾ ਗਲਤ ਕਹੀ ਜਾਵੇ, ਪਰ ਜਿਹੜੀ ਗੱਲ ਸੱਚ ਆ, ਉਹ ਗੱਲ ਸੱਚ ਆ। ਜਦੋਂ ਗਲਤ ਸੀਗੇ, ਸੀਗੇ, ਹੁਣ ਗਲਤ ਨਹੀਂ ਆ। ਤੇ ਨਾ ਕਿਸੇ ਦੀ ਇਹੀ ਗੱਲ ਸੁਣਨੀ ਆ, ਤੇ ਨਾ ਸਾਨੂੰ ਕੋਈ ਕਮੈਂਟਬਾਜ਼ੀ ਕਰ ਸਕਦਾ ਆ। ਜਿਹੜਾ ਕਮੈਂਟਬਾਜ਼ੀ ਕਰੂਗਾ, ਉਹ ਜ਼ਿੰਮੇਵਾਰ ਆਪ ਹੋਊਗਾ ਫਿਰ ਛਿੱਤਰਾਂ ਦਾ। ਤੇ ਗਾਲਾਂ ਵੀ ਮੈਂ ਕੱਢਣ ਲੱਗੇ ਸੋਚਦਾ ਨਹੀਂਗਾ। ਤੇ
ਪਤਾ ਕੀ ਚੱਕਰ ਹੁੰਦਾ ਯਾਰ, ਬੰਦੇ ਦਾ ਕੰਮ ਹੁੰਦਾ ਬੋਲਣਾ, ਉਹਨੂੰ ਬੋਲਣ ਦਈਦਾ ਬਸ।
ਹਾਂ। ਤੇ ਫਾਲਤੂ ਬਕਵਾਸਬਾਜ਼ੀ ਜਿਹੜੇ ਕਰਦੇ ਆ, ਉਹ ਇੱਕ ਤਾਂ ਹਟ ਜਾਓ, ਨਹੀਂ ਤਾਂ ਛਿੱਤਰ ਹੈਗਾ ਆ ਤਿਆਰ, ਛਿੱਤਰ ਤਿਆਰ ਆ ਉਹਨਾਂ ਲਈ। ਤੇ ਇਸ ਕਰਕੇ ਆਪਣਾ ਬਚਾਅ ਆਪ ਰੱਖੋ ਤੇ ਬਕਵਾਸ ਨਾ ਕਰੋ। ਤੁਸੀਂ ਵਲੋਗ ਵੀ ਦੇਖਣੇ ਆ, ਮਜ਼ਾ ਵੀ ਲੁੱਟਣਾ ਆ ਤੇ ਬਕਵਾਸ ਵੀ ਕਰਨੀ ਆ, ਇਹ ਕੰਮ ਨਹੀਂ ਹੋਣਾ। ਜਾਂ ਅਨਸਬਸਕ੍ਰਾਈਬ ਕਰ ਦਿਓ, ਜਾਂ ਫਿਰ ਨਾਟ ਇੰਟਰਸਟਿਡ ਆਉਂਦਾ ਇੱਕ, ਉਹ 'ਤੇ ਕਲਿੱਕ ਕਰ ਦਿਓ। ਤੇ ਮੇਰੀਆਂ ਵੀਡੀਓਜ਼ ਦੇਖਣ ਦੀ ਕੋਈ ਲੋੜ ਨਹੀਂ ਕਿਸੇ ਨੂੰ। ਜਿਹੜੇ ਪਿਆਰ ਕਰਦੇ ਆ ਉਹ ਦੇਖੋ, ਪਿਆਰ ਦਿਓ, ਨਜ਼ਾਰੇ ਲੁੱਟੋ। ਤੁਹਾਨੂੰ ਇਹੀ ਜਗ੍ਹਾ ਦਿਖਾਉਂਦੇ ਆ, ਘੁਮਾਉਂਦੇ ਫਿਰਾਉਂਦੇ ਆ। ਤੇ ਇਹ ਨਹੀਂ ਅਸੀਂ ਕਿਸੇ ਦੀ ਗੱਲ ਨਹੀਂ ਸੁਣਨੀ ਹੈਗੀ, ਨਾ ਸਾਡੇ ਕੋਲ ਸੁਣ ਹੁੰਦੀ ਆ।
ਤੇ ਇਹੀ ਵਲੋਗ ਬਣਾਉਂਦੇ ਆ, ਕੁਛ ਬੋਲੀ ਦਾ ਘੱਟ ਹੀ ਆ, ਸਿਨੇਮੈਟਿਕ ਸ਼ਾਟ ਹੀ ਲਈਦੇ ਆ। ਅੱਜ ਬੋਲਣ ਦੀ ਲੋੜ ਪਈ ਆ ਕਿਉਂਕਿ ਬਹੁਤ ਜ਼ਿਆਦਾ ਬੋਲਣ ਲੱਗ ਪਏ ਸੀ ਲੋਕੀ। ਜਦੋਂ ਗਲਤ ਸੀਗੇ 36 ਵਾਰੀ ਆ ਕੇ ਕਹਿੰਦੇ, ਉਦੋਂ ਕਿਸੇ ਨੇ ਨਹੀਂ ਕੁਝ ਬੋਲਿਆ ਆ ਕੇ। ਹੁਣ ਜਦੋਂ ਬੰਦਾ ਸਹੀ ਆ ਤੇ ਤੁਸੀਂ ਉਹਨੂੰ ਟੋਕੀ ਜਾਣਾ, ਟੋਕੀ ਜਾਣਾ ਤੇ ਉਹ ਹਟ ਜਾਵੇ। ਵਿੱਚ ਕੁ ਤਾਂ ਮੈਨੂੰ ਇਹੋ ਜਿਹੇ ਬੰਦਿਆਂ ਦੇ ਫੋਨ ਆਏ ਵੀ ਤੇਰਾ ਸੋਧਾ ਲਾਉਣਾ, ਤੇਰਾ ਦਮਾਲਾ ਲਹਾਉਣਾ, ਚੋਲਾ ਲਹਾਉਣਾ। ਹੁਣ ਚੋਲਾ ਦਮਾਲਾ ਤੁਹਾਡਾ ਆ, ਤੁਸੀਂ ਦਿੱਤਾ। 20 ਸਾਲ ਹੋ ਗਏ ਮੈਨੂੰ ਗੱਤਕਾ ਖੇਡਦੇ ਨੂੰ, ਫ੍ਰੀ ਸਿਖਲਾਈ ਦੇਈਦੀ ਆ ਗੱਤਕੇ ਦੀ। ਟਿੱਬਾ ਸਾਹਿਬ ਗੁਰਦੁਆਰੇ 6 ਤੋਂ 8, ਜਦੋਂ ਮਰਜ਼ੀ ਆ ਜਾਓ। ਉਸਤਾਦ ਮੇਰਾ ਉਸਤਾਦ ਗੁਰਮੁਖ ਸਿੰਘ ਜੀ, ਉਹਨਾਂ ਦੇ ਉਸਤਾਦ ਉਸਤਾਦ ਹੀਰਾ ਸਿੰਘ ਜੀ। ਤੇ ਅਸੀਂ 20 ਸਾਲ ਤੋਂ ਗੱਤਕਾ ਸਿਖਲਾਈ ਦਿੰਦੇ ਪਏ ਆ। ਤੇ ਹੁਣ ਇੱਦਾਂ ਕਹਿਣਾ ਤਾਂ ਨਹੀਂ ਚਾਹੀਦਾ। ਤੁਸੀਂ ਵੀਡੀਓ 'ਚ ਇਹ ਵੀ ਜਾ ਕੇ ਦੇਖ ਸਕਦੇ ਆ ਕਿ ਆਪਾਂ ਕਿੰਨੇ ਗਰੀਬ ਘਰਾਂ ਦੇ ਵਿੱਚ ਸੇਵਾ ਦਿੱਤੀ ਆ। ਗਰੀਬ ਕੁੜੀ ਦੇ ਘਰੇ ਵਿਆਹ ਲਈ ਉਹਨਾਂ ਕੋਲ ਪੈਸੇ ਨਹੀਂ ਸੀ, ਉਹਨਾਂ ਨੂੰ ਪੈਸੇ ਦੇ ਕੇ ਆਏ ਆ। ਕਿਸੇ ਦੇ ਘਰੇ ਪੱਖਾ ਨਹੀਂ ਸੀ, ਉਹਨਾਂ ਨੂੰ ਕੂਲਰ ਦੇ ਕੇ ਆਏ ਆ। ਕਿਸੇ ਦੇ ਘਰੇ ਆਟਾ ਨਹੀਂ, ਅੰਨ ਨਹੀਂ, ਉਹਨਾਂ ਨੂੰ ਅੰਨ ਪਾਣੀ ਦੇ ਕੇ ਆਏ ਆ। ਇਹ ਨਹੀਂ ਬਈ ਗੱਲਾਂ ਕਰਦੇ ਆ।
ਹੂੰ
ਤੁਸੀਂ ਦੇਖ ਵੀ ਸਕਦੇ ਆ, ਰਿਜ਼ਲਟ ਵੀ ਤੁਹਾਡੇ ਸਾਹਮਣੇ ਆ। ਇਹ ਵੀ ਨਹੀਂ ਮੈਂ ਕਿਸੇ ਤੋਂ ਮੰਗ ਕੇ ਆਪਾਂ ਲਈਦਾ ਕੋਈ ਚੀਜ਼, ਦਸਵੰਧ ਕੱਢੀਦਾ ਆ, ਉਹਦੇ ਚੋਂ ਹਰੇਕ ਚੀਜ਼ ਲਈਦੀ ਆ। ਕਿਉਂਕਿ ਗੁਰੂ ਮਹਾਰਾਜ ਨੇ ਕਿਹਾ ਆ, ਗਰੀਬ ਦਾ ਮੂੰਹ ਗੁਰੂ ਦੀ ਗੋਲਕ।
ਹੂੰ
ਉਹ ਸਿਧਾਂਤ ਤੇ ਅਸੀਂ ਚੱਲਦੇ ਆ। ਅਸੀਂ ਭਰਿਆਂ ਨੂੰ ਨਹੀਂ ਭਰਦੇ, ਜਿਹੜੇ ਹੈਗੇ ਨਾ ਗਰੀਬ, ਜਿਨ੍ਹਾਂ ਨੂੰ ਲੋੜ ਆ, ਉਹਨਾਂ ਨੂੰ ਦੇ ਕੇ ਆਈਦਾ। ਬਾਕੀ ਤੁਸੀਂ ਵੀਡੀਓਜ਼ ਵਿੱਚ ਦੇਖ ਵੀ ਸਕਦੇ ਆ। ਤੇ ਅੱਜ ਬਹਿ ਕੇ ਗੱਲ ਕਰਨ ਦਾ ਇਹੀ ਮੁੱਦਾ ਸੀਗਾ, ਤਾਂ ਕਰਕੇ ਤੁਹਾਡੇ ਨਾਲ ਗੱਲਬਾਤ ਕੀਤੀ ਆ। ਤੇ ਇੱਦਾਂ ਹੀ ਪਿਆਰ ਦਿੰਦੇ ਰਹੋ, ਨਜ਼ਾਰੇ ਲੁੱਟੋ, ਮੌਸਮ ਬਹੁਤ ਵਧੀਆ ਆ।
ਲਾਈਕ
ਲਾਈਕ, ਸਬਸਕ੍ਰਾਈਬ ਤੇ ਬੈਲ ਆਈਕਨ ਪ੍ਰੈਸ ਕਰ ਦਿਓ।
ਵੀਡੀਓ ਨੂੰ ਸਭ ਤੋਂ ਜ਼ਿਆਦਾ ਪਿਆਰ ਦਿਓ। ਕਿਉਂ?
ਹਾਂ, ਇਹ ਵੀਡੀਓ ਨੂੰ ਸਭ ਤੋਂ ਜ਼ਿਆਦਾ ਪਿਆਰ ਦਿਓ ਤਾਂ ਕਿ ਪਤਾ ਲੱਗੇ ਕਿੰਨੇ ਬੰਦੇ ਜੁੜੇ ਆ, ਕਿੰਨੇ ਬੰਦੇ ਖਿੱਚਦੇ ਆ, ਨਿੰਦਿਆ ਕਰਦੇ ਆ।
ਹਾਂਜੀ।
ਬਾਕੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਇਹੀ ਸੀਗਾ ਵਲੋਗ। ਇਸ ਤੋਂ ਬਾਅਦ ਆਪਾਂ ਸਿਨੇਮੈਟਿਕ ਸ਼ਾਟ ਹੀ ਲੈਣੇ ਆ ਤੇ ਉਹ ਸਿਨੇਮੈਟਿਕ ਵੀਡੀਓ ਅਲੱਗ ਹੋਊਗੀ।
ਹੂੰ।
ਚਲੋ ਜੀ, ਬਾਏ ਬਾਏ।